ਨਾਮ ਸਰ ਮੇਰਾ ਜੋਧਬੀਰ ਹੈ, ਪਿੰਡ ਮੇਰਾ ਗੁਮਟਾਲਾ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ। ਕੰਮ ਮੈਂ ਲੇਬਰ ਦਾ ਸਰ ਕਰਦਾ। ਸਰ, ਮੈਨੂੰ ਨਾ ਅੱਖ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਸਰ, ਮੈਂ ਨਾ ਕੰਮਕਾਰ ਤੋਂ ਵੀ ਬਹਿ ਗਿਆ ਹਾਂ, ਮੇਰੇ ਬੱਚੇ ਵੀ ਬੇਰੁਜ਼ਗਾਰ ਹਾਂ ਮੈਂ ਹੋ ਗਿਆ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਤਕਲੀਫ ਸੀ ਅੱਖ ਤੋਂ। Khalsaaid ਵਾਲਿਆਂ ਨੇ ਮੈਨੂੰ, ਮੈਂ ਛੇਹਰਟੇ ਕਿਤੇ ਕੰਮ ਤੇ ਗਿਆ, ਉਹਨਾਂ ਬਜ਼ੁਰਗ ਹੋਣਾਂ ਅੱਖਾਂ ਬਣਾਈਆਂ ਸੀ Khalsaaid ਤੋਂ। ਉਹਨਾਂ ਨੇ ਮੈਨੂੰ Khalsaaid ਵਾਲਿਆਂ ਦਾ ਨੰਬਰ ਦਿੱਤਾ, ਦੱਸਿਆ ਇਹਨਾਂ ਬਾਰੇ। ਤੇ Khalsaaid ਵਾਲਿਆਂ ਨੇ, ਤੇ ਪਹਿਲਾਂ ਮੈਂ ਹਸਪਤਾਲਾਂ 'ਚ ਕਈਆਂ 'ਚ ਫਿਰਿਆ, ਪਰ ਮੇਰੀ ਨਹੀਂ ਸੁਣੀ ਗਈ। ਤੇ ਬਾਅਦ 'ਚ ਮੈਂ Khalsaaid ਵਾਲਿਆਂ ਨੇ ਸਰ ਹੁਣਾਂ ਮੈਨੂੰ ਚਲੋ ਫੋਨ ਕੀਤਾ, ਜੋ ਵੀ ਉਹਨਾਂ ਨਾਲ ਸੰਬੰਧਿਤ ਹੋਏ ਮੇਰੇ, ਫਿਰ ਉਹਨਾਂ ਮੇਰੀ ਬਹੁਤ ਜ਼ਿਆਦਾ ਵਧੀਆ ਮਦਦ ਕੀਤੀ। ਹੁਣ ਮੈਂ ਅੱਖ ਤੋਂ ਬਹੁਤ ਵਧੀਆ ਦੇਖ ਸਕਦਾ ਹਾਂ, ਬਹੁਤ ਵਧੀਆ ਮੇਰੀ ਰੋਸ਼ਨੀ ਅੱਖ ਦੀ ਆ ਗਈ ਹੈ ਜੀ। ਤੇ Khalsaaid ਵਾਲਿਆਂ ਦਾ ਮੈਂ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦਾ। ਸਰ, ਮੇਰੀ 50,000 ਰੁਪਏ ਦੀ ਮਦਦ ਕੀਤੀ। ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ ਵੀ ਚਲੋ ਮੇਰੀ ਅੱਖਾਂ ਦੀ ਰੋਸ਼ਨੀ ਦੁਬਾਰਾ ਤੋਂ ਵਾਪਸ ਆ ਗਈ। ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਸਾਰੇ ਪਰਿਵਾਰ ਸਮੇਤ ਧੰਨਵਾਦ ਕਰਨਾ ਚਾਹੁੰਦਾ।